ਚੰਡੀਗੜ੍ਹ ਦੇ ਸੈਕਟਰ ਦਸ ਦਾ ਕੋਠੀ ਅੰਦਰ ਜ਼ਬਰਦਸਤ ਧਮਾਕਾ ਹੁੰਦਾ ਹੈ। ਪੁਲਿਸ ਨੇ ਇੱਕ ਸ਼ੱਕੀ ਵਿਅਕਤੀ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕਰ ਲਿੱਤਾ ਹੈ। ਸ਼ਰਾਰਤੀ ਅਨਸਰ ਵਿਸਫੋਟਕ ਚੀਜ਼ ਸੁੱਟ ਕੇ ਫਰਾਰ ਹੋ ਜਾਂਦਾ ਹੈ। ਬਲਾਸਟ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਡੀਜੀਪੀ ਵੀ ਪਹੁੰਚਦੇ ਨੇ ਤੇ ਸੀਸੀਟੀਵੀ ਦੇ ਵਿੱਚ ਆਟੋ ਤੇ ਨਜ਼ਰ ਆ ਰਹੇ ਨੇ ਹਮਲਾਵਰ। ਸੀਸੀਟੀਵੀ ਫੁਟੇਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਪਾ ਰਹੇ ਹੋ ਇੱਕ ਸ਼ੱਕੀ ਵਿਅਕਤੀ ਹੈ ਜਿਹੜਾ ਉਹ ਕਿਸ ਤਰੀਕੇ ਨਾਲ ਆਟੋ ਤੇ ਆ ਰਿਹਾ ਹੈ, ਯਾਨੀ ਕਿ ਹਮਲਾਵਰ ਆਟੋ ਤੇ ਆਉਂਦੇ ਨੇ, ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੇ ਨੇ। ਜਿਹੜੀ ਤੀਸਰੀ ਅੱਖ ਹੈ ਉਸ ਤੋਂ ਕੁਝ ਵੀ ਨਹੀਂ ਲੁਕ ਪਾਉਂਦਾ, ਤਾਂ ਜਿਹੜੇ ਆਟੋ ਤੇ ਹਮਲਾਵਰ ਆ ਰਹੇ ਹੁੰਦੇ ਨੇ ਉਹ ਸੀਸੀਟੀਵੀ 'ਚ ਕੈਦ ਹੋ ਚੁੱਕੇ ਨੇ। ਡੀਜੀਪੀ ਵੀ ਮੌਕੇ ਤੇ ਜਾਇਜ਼ਾ ਲੈਣ ਦੇ ਲਈ ਪਹੁੰਚਦੇ ਨੇ ਤਾਂ ਇੱਕ ਸ਼ੱਕੀ ਵਿਅਕਤੀ ਨੂੰ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਚੰਡੀਗੜ੍ਹ ਦੇ ਇਹ ਪੌਰਸ਼ ਇਲਾਕੇ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਕਿ ਅਣਪਛਾਤਿਆਂ ਦੇ ਵੱਲੋਂ ਇਹ ਧਮਾਕਾ ਕੀਤਾ ਗਿਆ। ਪੁਲਿਸ ਦੇ ਵੱਲੋਂ ਜਦੋਂ ਸੀਸੀਟੀਵੀ ਫੁਟੇਜ ਖੰਗਾਲੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਸ਼ੱਕੀ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਦੇ ਪੌਰਸ਼ ਇਲਾਕੇ ਦੇ ਵਿੱਚ ਤੇ ਤੁਸੀਂ ਵੇਖ ਪਾ ਰਹੇ ਹੋ ਇਸ ਵਕਤ ਦੀਆਂ ਤਸਵੀਰਾਂ, ਸਹਿਮ ਦਾ ਮਾਹੌਲ ਬਣਿਆ ਹੋਇਆ, ਜਿੱਥੇ ਪੱਤਰਕਾਰ ਵੀ ਪਹੁੰਚੇ ਹੋਏ ਨੇ ਉੱਥੇ ਹੀ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ। ਡੀਜੀਪੀ ਨੇ ਆ ਕੇ ਮੌਕੇ ਦਾ ਜਦੋਂ ਜਾਇਜ਼ਾ ਲਿਆ ਤਾਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਫਿਲਹਾਲ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਫਿਲਹਾਲ ਇਸ ਖਬਰ ਤੇ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ ਚੰਡੀਗੜ੍ਹ ਤੋਂ ਸਮਤ ਜੀ। ਸਮਤ, ਇਸ ਸਾਰੇ ਮਾਮਲੇ ਤੇ ਕੀ ਕੁਝ ਜਾਣਕਾਰੀ?
ਦੇਖੋ, ਹੁਣ ਤੋਂ ਕੁਝ ਸਮਾਂ ਪਹਿਲਾਂ ਸੈਕਟਰ ਦਸ ਚੰਡੀਗੜ੍ਹ ਦਾ ਸਭ ਤੋਂ ਪੋਰਸ਼ ਸੈਕਟਰ ਜਿਹੜਾ ਮੰਨਿਆ ਜਾਂਦਾ ਹੈ, ਉਸ ਉਸ ਸੈਕਟਰ ਦੇ ਵਿੱਚ ਇੱਕ ਵਿਸਫੋਟਕ ਹੁੰਦਾ ਹੈ। ਤਾਂ ਵਿਸਫੋਟਕ ਕਿਸ ਨਾਲ? ਹੈਂਡ ਗ੍ਰਨੇਡ ਨਾਲ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿਸ ਰਾਹ ਦੇ ਰਾਹੀਂ ਜਿਹੜੇ ਆ ਉਹ ਆਰੋਪੀ ਜਿਹੜੇ ਆ, ਮੁਲਜ਼ਮ ਜਿਹੜੇ ਆ ਉਹ ਆਏ। ਇਸ ਰਾਹ ਦੇ ਰਾਹੀਂ ਜਿਹੜੇ ਆ ਉਹ ਆਟੋ ਦੇ ਉੱਤੇ ਆਏ ਤੇ ਇਸ ਰਾਹ ਦੇ ਰਾਹੀਂ ਹੀ ਜਿਹੜਾ ਆਟੋ ਦੇ ਵਿੱਚ ਬੈਠੇ ਇੱਕ ਮੁਲਜ਼ਮਾਂ ਵੱਲੋਂ ਜਿਹੜਾ ਅੰਦਰ ਹੈਂਡ ਗ੍ਰਨੇਡ ਜਿਹੜਾ ਉਹ ਸਿੱਟ ਦਿੱਤਾ ਜਾਂਦਾ ਹੈ। ਹੈਂਡ ਗ੍ਰਨੇਡ ਸਿੱਟਣ ਸਾਰ ਜਿਹੜਾ ਉਹ ਫਟ ਜਾਂਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਨਾਲ ਸ਼ੀਸ਼ੇ ਆ ਜਿਹੜੇ ਇਸ ਵਕਤ ਟੁੱਟੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤੇ ਇਸੇ ਤਰੀਕੇ ਦੇ ਨਾਲ ਹਾਲਾਂਕਿ ਜਿਹੜੀ ਆ ਪੁਲਿਸ ਵੱਲੋਂ ਕ੍ਰਾਈਮ ਸੀਨ ਨੂੰ ਇਸ ਵਕਤ ਜਿਹੜਾ ਕਵਰ ਕਰ ਲਿੱਤਾ ਗਿਆ ਪੂਰੇ ਤਰੀਕੇ ਦੇ ਨਾਲ। ਤੇ ਇਸ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਪਹਿਲਾ ਹਾਦਸਾ ਨਹੀਂ ਇਸ ਪੰਜ ਸੌ ਪਚੱਤਰ ਦੀ ਕੋਠੀ ਨੰਬਰ ਦੇ ਵਿੱਚ ਜਿਹੜਾ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਲਾਸਟ ਈਅਰ ਕੁਝ ਇਸੇ ਤਰੀਕੇ ਦੀ ਵਾਰਦਾਤ ਜਿਹੜੀ ਆ ਉਹ ਹੋਣੀ ਸੀ ਕਿ ਲੇਕਿਨ ਉਸ ਵਕਤ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੀ ਆ ਉਹ ਵਾਰਦਾਤ ਨੂੰ ਜਿਹੜਾ ਉਹ ਟਾਲਿਆ ਗਿਆ। ਉਸ ਵਕਤ ਦੋ ਲੋਕ ਜਿਹੜੇ ਸਸਪੈਕਟ ਸੀ ਜਿਹੜੀ ਆ ਉਸ ਵਕਤ ਅਰੈਸਟ ਪਾਈ ਗਈ ਸੀਗੀ ਅਤੇ ਜਦੋਂ ਉਹਨਾਂ ਦਾ ਪਿੱਛੋਂ ਹਿਸਟਰੀ ਖੰਗਾਲੀ ਗਈ ਤਾਂ ਉਸ ਵਕਤ ਦੱਸਿਆ ਜਾ ਰਿਹਾ ਕਿ ਉਹ ਰਿੰਦਾ ਗੈਂਗਸਟਰ ਦੇ ਨਾਲ ਸੰਬੰਧਿਤ ਸਨ। ਤਾਂ ਫਿਰ ਅੱਜ ਆਖੀਰਕਾਰ ਕੌਣ ਵਿਅਕਤੀ ਸਨ, ਇਹ ਹਜੇ ਤੱਕ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਇਹ ਤੁਸੀਂ ਬੱਕੜ ਪਈ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜਾ ਹੈਂਡ ਗ੍ਰਨੇਡ ਜਿਹੜਾ ਗਿਰਿਆ ਤੇ ਧਮਾਕੇ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੀ ਕਿ ਜਿੰਨੇ ਘਰ ਦੇ ਕੱਚ ਸ਼ੀਸ਼ੇ ਨੇ ਕੱਚ ਦੇ, ਉਹ ਬਿਲਕੁਲ ਚਕਨਾਚੂਰ ਹੋ ਚੁੱਕੇ ਨੇ। ਤੇ ਈਵਨ ਆਵਾਜ਼ ਇਕੱਲੇ ਇਸ ਸੈਕਟਰ ਦੇ ਵਿੱਚ ਨਹੀਂ ਸਗੋਂ ਨਾਲ ਦੇ ਸੈਕਟਰਾਂ ਦੇ ਵਿੱਚ ਵੀ ਜਿਹੜੀ ਆ ਉਹ ਸੁਣਾਈ ਦਿੱਤੀ। ਤਾਂ ਗਮਲੇ ਕਿਸ ਤਰ੍ਹਾਂ ਨਾਲ ਟੁੱਟੇ ਹੋਏ ਨੇ, ਉਸ ਦੀਆਂ ਤਸਵੀਰਾਂ ਦੇਖ ਸਕਦੇ ਹੋ। ਕਿਸ ਤਰ੍ਹਾਂ ਦੇ ਨਾਲ ਜਿਹੜਾ ਖੱਡਾ ਪਿਆ ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਾਲਾਂਕਿ ਉਸ ਖੱਡੇ ਨੂੰ ਜਿਹੜਾ ਉਹ ਇੱਕ ਟੱਬ ਦੇ ਰਾਹੀਂ, ਪਲਾਸਟਿਕ ਦੇ ਟੱਬ ਦੇ ਰਾਹੀਂ ਰਾਹੀਂ ਜਿਹੜਾ ਉਹ ਢਕਿਆ ਗਿਆ ਹੈ। ਲੇਕਿਨ ਧਮਾਕਾ ਤੁਸੀਂ ਇਸ ਗੱਲ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਪੂਰੇ ਘਰ ਦੇ ਸ਼ੀਸ਼ੇ ਜਿਹੜੇ ਆ ਉਹ ਚਕਨਾਚੂਰ ਹੋਏ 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 ਨੇ। ਜੇਕਰ ਗੱਲ ਕੀਤੀ ਜਾਵੇ ਉੱਪਰਲੇ ਸ਼ੀਸ਼ੇ ਵੀ ਜਿਹੜੇ ਆ ਉਹ ਟੁੱਟੇ ਹੋਏ ਨੇ। ਘਰ ਦੇ ਵਿੱਚ ਦੋ ਮੰਜ਼ਲਾ ਇਮਾਰਤ, ਦੋ ਮੰਜ਼ਲਾ ਦੇ ਦੋ ਮੰਜ਼ਲਾ ਦੇ ਜਿੰਨੇ ਸ਼ੀਸ਼ੇ ਸੀ ਘਰ ਦੇ, ਤਾਂ ਉਹ ਬਿਲਕੁਲ ਚਕਨਾਚੂਰ ਹੋਏ ਇਸ ਵਕਤ ਹੋ ਚੁੱਕੇ ਨੇ। ਤਾਂ ਇੰਨਾ ਕੁ ਖਤਰਨਾਕ ਜਿਹੜਾ ਉਸ ਵਕਤ ਧਮਾਕਾ ਸੀ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਅਤੇ ਵੱਖ-ਵੱਖ ਏਜੰਸੀਆਂ ਜਿਹੜੀਆਂ ਇੱਥੇ ਮੌਕੇ ਤੇ ਪਹੁੰਚ ਗਈਆਂ ਨੇ। ਤੇ ਫਿਲਹਾਲ ਜੋ ਜਾਣਕਾਰੀ ਮਿਲ ਰਹੀ ਹੈ, ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਇੱਕ ਸਸਪੈਕਟ ਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਵੀ ਕਰ ਲਿੱਤਾ ਗਿਆ ਹੈ ਅਤੇ ਏਜੀਟੀਐਫ ਦੀ ਟੀਮ ਵੀ ਇੱਥੇ ਪਹੁੰਚੀ ਸੀ ਮੌਕੇ ਤੇ, ਤੇ ਨਾਲ ਹੀ ਐਨਆਈਏ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਆ, ਜਿਨ੍ਹਾਂ ਵੱਲੋਂ ਆਪੋ ਆਪਣੀ ਜਿਹੜੀ ਜਾਂਚ ਆ ਉਹ ਵਿੱਢੀ ਗਈ। ਹਾਲਾਂਕਿ ਜਾਂਚ ਜਿਹੜੀ ਹਲੇ ਤੱਕ ਮੁਕੰਮਲ ਨਹੀਂ ਹੋ ਪਾਈ ਹੈਗੀ, ਹਾਲਾਂਕਿ ਜਿਹੜੀਆਂ ਟੀਮਾਂ ਨੇ ਉਹ ਵਾਪਸ ਪਰਤ ਚੁੱਕੀਆਂ ਨੇ, ਲੇਕਿਨ ਜਾਂਚ ਹਜੇ ਤੱਕ ਉਸੇ ਤਰੀਕੇ ਦੇ ਨਾਲ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੇਕਿਨ ਜੋ ਜੋ ਮੌਕੇ ਤੇ ਐਵੀਡੈਂਸ ਸਨ ਉਹਨਾਂ ਨੂੰ ਇਕੱਠਾ ਜ਼ਰੂਰ ਕਰ ਲਿੱਤਾ ਗਿਆ ਹੈ, ਚਾਹੇ ਫੋਰੈਂਸਿਕ ਟੀਮਸ ਹੋਵੇ, ਐਨਆਈਏ ਦੀ ਟੀਮ ਹੋਵੇ, ਚਾਹੇ ਏਜੀਟੀਐਫ ਦੀ ਟੀਮ ਕਿਉਂ ਨਾ ਹੋਵੇ। ਤਾਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਆਖਿਰਕਾਰ ਸਵਾਲ ਹੁਣ ਇੱਥੇ ਬਣਦਾ ਕਿ ਆਖਿਰਕਾਰ ਇਸ ਘਰ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ। ਤਾਂ ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਸੈਕਟਰ ਦਸ ਚੰਡੀਗੜ੍ਹ ਦੇ ਮਕਾਨ ਨੰਬਰ ਪੰਜ ਸੌ ਪਚੱਤਰ ਦੇ ਵਿੱਚ ਇੱਕ ਸੀਨੀਅਰ ਅਧਿਕਾਰੀ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇੱਥੇ ਕਿਰਾਏ ਦੇ ਉੱਤੇ ਰਹਿ ਰਹੇ ਸਨ ਅਤੇ ਉਹਨਾਂ ਵੱਲੋਂ ਆਪਣਾ ਰੋਲ ਹੈ ਜਿਹੜਾ ਉਹ ਟੈਰਰਿਜ਼ਮ ਵੇਲੇ ਵੀ ਜਿਹੜਾ ਉਹ ਨਿਭਾਇਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਲੰਮੇ ਸਮੇਂ ਤੋਂ ਇਸ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿ ਰਹੇ ਸਨ, ਇਸ ਮਕਾਨ ਦੇ ਵਿੱਚ ਕਿਰਾਏ ਦੇ ਉੱਤੇ ਰਹਿ ਰਹੇ ਸਨ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਨਾ ਕੀਤਾ ਹੋਵੇ। ਤਾਂ ਇਸ ਸਾਰੇ ਜਿਹੜੇ ਇਸ ਵਕਤ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਲੇਕਿਨ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਸਾਲ ਯਾਨੀ ਕਿ ਲਾਸਟ ਈਅਰ ਉਹਨਾਂ ਵੱਲੋਂ ਇਸ ਘਰ ਨੂੰ ਜਿਹੜਾ ਛੱਡ ਦਿੱਤਾ ਗਿਆ ਸੀ, ਲੇਕਿਨ ਸ਼ਾਇਦ ਅੱਜ ਵੀ ਮੁਲਜ਼ਮ ਨੇ ਜਿਹੜੇ ਆ ਉਹ ਇਸੀ ਫਰਾਕ ਦੇ ਵਿੱਚ ਆਏ ਸਨ ਕਿ ਸ਼ਾਇਦ ਉਹ ਪੁਲਿਸ ਅਧਿਕਾਰੀ ਹੈ ਜਿਹੜਾ ਅੰਦਰ ਹੀ ਹੋਵੇਗਾ, ਜਿਸ ਕਰਕੇ ਉਸ ਉਹਨਾਂ ਨੂੰ ਜਿਹੜਾ ਇੱਕ ਟਾਰਗੇਟ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੈਂਡ ਗ੍ਰਨੇਡ ਜਿਹੜਾ ਅੰਦਰ ਸਿੱਟਿਆ ਗਿਆ। ਹਾਲਾਂਕਿ ਕਿਸੇ ਨੂੰ ਜਾਨੀ ਨੁਕਸਾਨ ਹੋਣੋਂ ਜਿਹੜਾ ਜ਼ਰੂਰ ਬਚ ਗਿਆ, ਲੇਕਿਨ ਜੋ ਇਸ ਵਕਤ ਵਿਸ਼ਾ ਬਣਿਆ ਹੋਇਆ ਹੈ ਕਿ ਆਖਿਰਕਾਰ ਕਿਹੜੇ-ਕਿਹੜੇ ਉਹ ਵਿਅਕਤੀ ਸਨ, ਕਿ ਆਖਿਰਕਾਰ ਕੀ ਵਾਕਈ ਹੀ ਦੁਬਾਰਾ ਰਿੰਦਾ ਵੱਲੋਂ ਇਹ ਅਟੈਕ ਕਰਵਾਇਆ ਗਿਆ, ਰਿੰਦਾ ਗੈਂਗ ਵੱਲੋਂ ਜਿਹੜਾ ਹੈ ਦੁਬਾਰਾ ਤੋਂ ਅਟੈਕ ਕਰਵਾਇਆ ਗਿਆ। ਹਾਲੇ ਤੱਕ ਕਿਸੇ ਵੀ ਜਿਹੜੇ ਆ ਗੈਂਗ ਵੱਲੋਂ ਇਸ ਦੀ ਜ਼ਿੰਮੇਵਾਰੀ ਹੈ ਜਿਹੜੀ ਨਹੀਂ ਲਿੱਤੀ ਗਈ, ਲੇਕਿਨ ਜੋ ਜਾਣਕਾਰੀ ਮਿਲ ਰਹੀ ਹੈ, ਜਿਸ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆ ਰਿਹਾ ਕਿ ਇੱਕ ਸਸਪੈਕਟ ਨੂੰ ਜਿਹੜਾ ਉਹ ਇਸ ਵਕਤ ਅਰੈਸਟ ਕਰ ਲਿੱਤਾ ਗਿਆ ਤੇ ਬਾਕੀਆਂ ਦੀ ਸਕੈਚਸ ਜਿਹੜੇ ਆ ਉਹ ਬਣਾਏ ਜਾ ਰਹੇ ਨੇ, ਤੇ ਇਸ ਦੇ ਨਾਲ ਨਾਲ ਜਿੰਨੇ ਨਾਲ ਦੇ ਸੀਸੀਟੀਵੀ ਫੁਟੇਜ ਨੇ ਉਹਨਾਂ ਨੂੰ ਵੀ ਜਿਹੜਾ ਉਹ ਖੰਗਾਲਿਆ ਗਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਹੜੇ ਕਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਆਟੋ ਆਇਆ ਅਤੇ ਕਿਸ ਕਿਹੜੇ ਰਾਹ ਦੇ ਰਾਹੀਂ ਉਹ ਗਏ, ਕਿੱਥੋਂ ਆਏ, ਕਿਸ ਕੀ ਮਕਸਦ ਸੀਗਾ, ਕਿ ਵਾਕਈ ਹੀ ਇਕੱਲਾ ਡਰਾਉਣਾ ਸੀ ਜਾਂ ਕਿਸੇ ਨੂੰ ਹਾਨੀ ਪਹੁੰਚਾਉਣਾ ਜਿਹੜਾ ਉਹਨਾਂ ਦਾ ਪੂਰਾ ਮਕਸਦ ਸੀ, ਇਹ ਅਜੇ ਤੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ ਹੈਗਾ। ਲੇਕਿਨ ਵੱਖੋ ਵੱਖ ਏਜੰਸੀਆਂ ਵੱਲੋਂ ਜਾਂਚ ਜਿਹੜੀ ਆ ਜ਼ਰੂਰ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮਸ ਵੱਲੋਂ ਐਵੀਡੈਂਸ ਇਕੱਠੇ ਕੀਤੇ ਗਏ ਨੇ, ਐਨਆਈਏ ਵੱਲੋਂ ਜਿਹੜੇ ਇੱਥੋਂ ਐਵੀਡੈਂਸ ਇਕੱਠੇ ਕਰਕੇ ਜਿਹੜੇ ਆ ਉਹ ਲੈ ਕੇ ਜਾਂਦੇ ਗਏ ਨੇ। ਇਸੇ ਤਰੀਕੇ ਦੇ ਨਾਲ ਏਜੀਟੀਐਫ ਵੱਲੋਂ ਆਪਣੇ ਐਵੀਡੈਂਸ ਜਿਹੜੇ ਆ ਉਹ ਇਕੱਠੇ ਕਰਕੇ ਜਿਹੜੇ ਆ ਉਹ ਲੈ ਕੇ ਜਾਏ ਗਏ ਨੇ। ਤਾਂ ਫਿਲਹਾਲ ਇਸ ਜਾਂਚ ਦੇ ਵਿੱਚ ਕੀ ਕੁਝ ਨਿਕਲਦਾ ਹੈ, ਕਿ ਇਸ ਕੇਸ ਦੇ ਵਿੱਚ ਕੀ ਨਵੀਂ ਪਰਤ ਖੁੱਲ੍ਹਦੀ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ।
ਜੀ ਸਮਤ, ਬਿਲਕੁਲ ਜਿਵੇਂ ਤੁਸੀਂ ਦੱਸਿਆ ਕਿ ਇਹ ਜਿਹੜਾ ਚੰਡੀਗੜ੍ਹ ਦਾ ਪੌਰਸ਼ ਇਲਾਕਾ ਹੈ, ਫਿਲਹਾਲ ਜਿਹੜੀ ਸਿਕਿਉਰਿਟੀ ਦੇ ਕੀ ਪ੍ਰਬੰਧ ਨੇ, ਜਿੱਥੇ ਲਗਾਤਾਰ ਅਜਿਹੀਆਂ ਘਟਨਾਵਾਂ ਵਿੱਚ ਵਾਧਾ ਵੇਖਣ ਨੂੰ ਮਿਲ ਰਿਹਾ ਹੈ, ਬਾਅਦ ਦੇ ਵਿੱਚ ਪੁਲਿਸ ਪਹੁੰਚਦੀ ਹੈ, ਮੌਕੇ ਦਾ ਜਾਇਜ਼ਾ ਲਿਆ ਜਾਂਦਾ ਹੈ। ਸਭ ਤੋਂ ਬੜਾ ਅਹਿਮ ਸਵਾਲ ਇਹ ਹੈ ਕਿ ਆਖਰ ਇਹਨਾਂ ਪੌਰਸ਼ ਇਲਾਕਿਆਂ ਦੇ ਵਿੱਚ ਲੋਕ ਤਾਂ ਘਰ ਪਾਉਂਦੇ ਨੇ ਉੱਥੇ ਤਾਂ ਕਿ ਜਿਹੜੀ ਸਿਕਿਉਰਿਟੀ ਹੈ ਉੱਥੇ ਵੱਧ ਹੁੰਦੀ ਹੈ, ਤੇ ਇੱਥੇ ਸਿਕਿਉਰਿਟੀ ਦਾ ਜਿਹੜਾ ਮਾੜਾ ਹਾਲ ਹੈ ਉਹ ਵੀ ਵੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੀ ਲਾਅ ਐਂਡ ਆਰਡਰ the situation ਹੈ ਉਹ ਬਿਲਕੁਲ ਕੋਲੈਪਸ ਹੋਈ ਨਜ਼ਰ ਆ ਰਹੀ ਹੈ। ਇਸ ਤੇ ਤੁਸੀਂ ਕੀ ਕਹੋਗੇ?
ਦੇਖੋ, ਸੈਕਟਰ ਨੌ, ਅੱਠ, ਸੱਤ ਅਤੇ ਦਸ ਇਹੋ ਜਿਹੇ ਸੈਕਟਰ ਨੇ ਜੋ ਬਿਲਕੁਲ ਪੋਰਸ਼ ਚੰਡੀਗੜ੍ਹ ਦੇ ਵਿੱਚ ਜਿਹੜੇ ਆ ਉਹ ਸੈਕਟਰ ਮੰਨੇ ਜਾਂਦੇ ਨੇ। ਜਿਹੜੇ ਜਿੰਨੇ ਬਿਜ਼ਨਸਮੈਨ ਹੋ ਗਏ, ਜਿੰਨੇ ਵੱਡੇ ਵੀਆਈਪੀਜ਼ ਹੋ ਗਏ, ਉਹ ਸਾਰੇ ਇਹਨਾਂ ਸੈਕਟਰਾਂ ਦੇ ਵਿੱਚ ਰਹਿੰਦੇ ਨੇ। ਲੇਕਿਨ ਵਿਸਫੋਟਕ ਹੋਣ ਤੋਂ ਬਾਅਦ ਜਿਹੜੀ ਜ਼ਰੂਰ ਸਿਕਿਉਰਿਟੀ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ, ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਲੇਕਿਨ ਇਸ ਵਕਤ ਸਵਾਲ ਪ੍ਰਸ਼ਾਸਨ ਦੇ ਉੱਤੇ ਬਣਦੇ ਨੇ ਕਿ ਆਖਿਰਕਾਰ ਜੇਕਰ ਇੰਨੇ ਪੋਰਸ਼ ਇਲਾਕਿਆਂ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ ਤਾਂ ਬਾਕੀ ਸੈਕਟਰਾਂ ਦਾ ਕੀ ਹਾਲ ਹੋਵੇਗਾ? ਤੁਸੀਂ ਬਾਕੀ ਸੈਕਟਰਾਂ ਦਾ ਕੀ ਅੰਦਾਜ਼ਾ ਲਗਾ ਸਕਦੇ ਹੋ? ਤੁਸੀਂ ਬਾਕੀ ਜਿੰਨੇ ਸੈਕਟਰ ਨੇ, ਅਠੱਤੀ ਹੋ ਗਿਆ, ਉਨਤਾਲੀ ਸੈਕਟਰ ਹੋ ਗਿਆ, ਤਾਂ ਤਮਾਮ ਉਹਨਾਂ ਸੈਕਟਰ ਜੋ ਇਸ ਵਕਤ ਹੱਦਬੰਦੀ ਦੇ ਉੱਤੇ ਨੇ ਚੰਡੀਗੜ੍ਹ ਦੇ ਤੇ, ਤਾਂ ਉਹਨਾਂ ਦਾ ਕੀ ਹਾਲ ਹੋਵੇਗਾ, ਇਸ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਲੇਕਿਨ ਜੋ ਪੋਰਸ਼ ਸੈਕਟਰਸ ਦੇ ਵਿੱਚ ਜੇਕਰ ਇਹ ਧਮਾਕੇ ਹੁੰਦੇ ਨੇ ਤਾਂ ਸਵਾਲੀਆ ਨਿਸ਼ਾਨ ਜਿਹੜੇ ਉਹ ਜ਼ਰੂਰ ਪ੍ਰਸ਼ਾਸਨ ਦੇ ਉੱਤੇ ਉੱਠਣੇ ਜਿਹੜੇ ਆ ਉਹ ਵਾਜਿਬ ਨੇ, ਅਤੇ ਇਹਨਾਂ ਸਵਾਲਾਂ ਦਾ ਜਵਾਬ ਜਿਹੜਾ ਉਹ ਜ਼ਰੂਰ ਪ੍ਰਸ਼ਾਸਨ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਜੇਕਰ ਇਹਨਾਂ ਸੈਕਟਰਾਂ ਦਾ ਇਹ ਤਾਂ ਬਾਕੀ ਚੰਡੀਗੜ੍ਹ ਦਾ ਕੀ ਹਾਲ ਹੋਵੇਗਾ, ਜੋ ਇਸ ਵਕਤ ਹੱਦਬੰਦੀਆਂ ਦੇ ਉੱਤੇ ਸੈਕਟਰਸ ਨੇ ਉਹਨਾਂ ਦਾ ਕੀ ਹਾਲ ਹੋਵੇਗਾ?
ਜੀ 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 ਸਮਤ।
ਕਿਉਂਕਿ ਚੰਡੀਗੜ੍ਹ ਇੱਕ ਇਹੋ ਜਿਹਾ ਜਿਹੜਾ ਸਟੇਟ ਹੈ ਜਿੱਥੇ ਹੱਦਬੰਦੀ ਜਿਹੜੀ ਹਿਮਾਚਲ ਨੂੰ ਵੀ ਲੱਗਦੀ ਹੈ, ਹਰਿਆਣਾ ਨੂੰ ਵੀ ਲੱਗਦੀ ਹੈ ਅਤੇ ਇੱਕ ਪਾਸੇ ਪੰਜਾਬ ਨੂੰ ਵੀ ਲੱਗਦੀ ਹੈ।